ਬਦਲ ਗਏ, ਬਦਲ ਗਏ, ਬਦਲ ਗਏ, ਵਕਤ ਬਦਲ ਗਏ, ਯਾਰ ਬਦਲ ਗਏ। ਕਦੀ sheetal angural ਦਾ ਹੱਥ ਫੜ ਕੇ ਉਸ ਦੇ ਨਾਲ ਭੰਗੜੇ ਪਾਉਣ ਵਾਲੇ ਐਮਐਲਏ raman arora ਅੱਜ sheetal angural ਦੀ ਹਾਰ ਦੇ ਉੱਤੇ ਇੰਨੇ ਖੁਸ਼ ਹੋਏ ਕਿ ਭੰਗੜੇ ਪਾਉਂਦੇ ਦਿਖਾਈ ਦਿੱਤੇ। ਸੋਸ਼ਲ ਮੀਡੀਆ ਤੇ sheetal angural ਤੇ raman arora ਦੀਆਂ ਕਈ ਵੀਡੀਓ ਮੌਜੂਦ ਨੇ, ਜਿਸ ਦੇ ਵਿੱਚ ਦੋਨੋਂ ਇਕੱਠੇ ਇੱਕੋ ਗੱਡੀ 'ਚ ਜਾਂਦੇ ਤੇ ਕਈ ਫੰਕਸ਼ਨਾਂ 'ਚ ਇਕੱਠੇ ਨੱਚਦੇ ਦਿਖਾਈ ਦਿੰਦੇ ਸੀ। ਪਰ ਹੁਣ ਵਕਤ ਬਦਲ ਗਿਆ ਹੈ। ਸਿਆਸਤ ਨੇ ਦੋਵਾਂ ਨੂੰ ਦੁਸ਼ਮਣ ਬਣਾ ਦਿੱਤਾ ਤੇ ਅੱਜ raman arora ਨੂੰ ਇੰਨੀ ਖੁਸ਼ੀ ਹੋਈ ਕਿ ਜਿਸ sheetal angural ਦੇ ਹੱਥ ਨੂੰ ਫੜ ਕੇ ਉਹ ਨੱਚਦੇ ਫਿਰਦੇ ਸੀ, ਅੱਜ ਉਸ ਦੀ ਹਾਰ ਦਾ ਜਸ਼ਨ ਮਨਾਉਂਦੇ ਦਿਖਾਈ ਦਿੱਤੇ। ਉਸ ਦੀ ਹਾਰ ਤੇ ਰੱਜ ਕੇ ਨੱਚੇ raman arora। ਤੁਸੀਂ ਆਪ ਹੀ ਦੇਖ ਲਵੋ ਵੀਡੀਓ ਕਿਵੇਂ sheetal ਦੀ ਹਾਰ ਦਾ ਜਸ਼ਨ ਮਨਾ ਰਹੇ ਨੇ ਵਿਧਾਇਕ ਰਮਨ।
ਕਿਵੇਂ ਦੇਖ ਰਹੇ ਹੋ ਤੁਸੀਂ?
sheetal ਗਲਤੀ ਕਰ ਗਏ?
ਦੇਖੋ, ਜੋ ਸਰਕਾਰ ਅੱਛਾ ਕੰਮ ਕਰ ਰਹੀ ਹੈ, ਜੋ ਸਰਕਾਰ ਦੀਆਂ ਨੀਤੀਆਂ, ਅੱਛੀਆਂ ਨੀਤੀਆਂ ਨੂੰ ਲੋਕੀ ਪਸੰਦ ਕਰ ਰਹੇ ਆ, ਇਸ ਗੱਲ ਨੂੰ ਤਾਂ ਕੋਈ ਸ਼ੱਕ ਨਹੀਂ sheetal ਨੇ ਗਲਤੀ ਕੀਤੀ ਆ। ਕਿਉਂਕਿ ਜੇ ਕੋਈ ਦੇਖੋ, ਹਰ ਪਰਿਵਾਰ 'ਚ ਵੀ ਮਨ ਮੁਟਾਵ ਮਾੜਾ ਮੋਟਾ ਹੁੰਦਾ ਹੈ, ਜੇਕਰ ਉਹਨੂੰ ਪਰਿਵਾਰ ਦੇ ਵਿੱਚ ਬਿਠਾ ਕੇ ਸੁਲਝਾਇਆ ਜਾਂਦਾ ਤੇ ਅੱਜ ਜੋ ਐਡਾ ਵੱਡਾ ਫਤਵਾ ਮਾਨ ਸਰਕਾਰ ਨੂੰ ਮਿਲਿਆ ਵਾ, ਇਹ ਤੋਂ ਪਤਾ ਲੱਗਦਾ ਮਾਨ ਸਾਹਿਬ ਨੂੰ ਆਮ ਆਦਮੀ ਪਾਰਟੀ ਲੋਕੀ ਬਹੁਤ ਪਸੰਦ ਕਰਦੇ।
ਵਿਧਾਨ ਸਭਾ 'ਚ ਤੁਸੀਂ ਤੇ sheetal ਇੱਕੋ ਗੱਡੀ ਜਾਂਦੇ ਸੀ, ਹੁਣ ਤੁਹਾਡੀ ਗੱਡੀ ਤੁਹਾਡੇ ਸਾਥੀ ਬਦਲ ਗਏ।
ਦੇਖੋ, ਇਹ ਜਿਹੜੀ ਗੱਲ ਹੈ, ਇਹ ਸਾਰੀਆਂ ਵਕਤ ਦੇ ਉੱਤੇ ਨਿਰਭਰ ਕਰਦੀਆਂ। ਵਕਤ ਬਹੁਤ ਬਹੁਤ ਕੁਝ ਕਰਾ ਦਿੰਦਾ ਵਾ। ਤੁਸੀਂ ਦੇਖਿਆ ਹੀ ਹੈ ਜਲੰਧਰ ਵੈਸਟ ਦੀ ਜੋ ਰਾਜਨੀਤੀ ਆ, ਉਹਨੂੰ ਜੋ ਇਹਨੂੰ ਦੇਖ ਕੇ ਇਦਾਂ ਲੱਗਦਾ ਵੀ ਦੁਨੀਆ 'ਚ ਹਰ ਚੀਜ਼ ਪੋਸੀਬਲ ਆ।
ਰਮਨ ਜੀ,
ਨਾ ਬਦਲੋ ਪਾਰਟੀ ਜਾਂ ਉਹਨਾਂ ਨੇ ਤੁਹਾਨੂੰ ਸਮਝਾਇਆ ਕਿ ਮੇਰੇ ਵਾਲੇ ਪਾਸੇ ਆ ਜਾਓ?
ਦੇਖੋ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਦੇਖੋ, ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਇਸ ਵੇਲੇ ਕੋਈ ਆਧਾਰ ਨਹੀਂ ਆ।
ਤੁਹਾਨੂੰ ਕਿਹਾ ਸੀ ਉਹਨਾਂ ਨੇ ਆ ਜਾ ਇੱਧਰ? ਕਿਹਾ ਸੀ।
ਉਹਦਾ ਕਾਰਨ ਹੈ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੋ ਲੋਕਾਂ ਨੇ ਪਿਆਰ ਦਿੱਤਾ, ਆਪਾਂ ਅੱਜ ਉਹਦੇ ਵੱਲ ਤੱਕੀਏ ਵੀ ਲੋਕੀ ਅੱਜ ਵੀ ਔਰ ਸਦਾ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਔਰ ਕਰਦੇ ਰਹਿਣਗੇ।
ਦੁਆਬੇ 'ਚ ਇੱਕ ਮੰਤਰੀ ਦੀ ਥਾਂ ਖਾਲੀ ਪਈ ਹੈ, ਉਹ ਰਮਨ ਭਰ ਸਕਦੇ ਜਾਂ ਫਿਰ ਮਹਿੰਦਰ ਭਗਤ ਭਰ ਸਕਦੇ?
ਜੋ ਮਾਨ ਸਾਹਿਬ ਨੇ ਕਿਹਾ ਵਾ ਉਹੀ ਹੋਣਾ ਚਾਹੀਦਾ। ਮਾਨ ਸਾਹਿਬ ਦੀ ਗੱਲ ਦੇ ਉੱਤੇ ਪ੍ਰਵਾਨਗੀ, ਉਸ ਗੱਲ ਦੇ ਉੱਤੇ ਪਹਿਰੇਦਾਰੀ ਸਾਰਾ ਪੰਜਾਬ ਦੇਗਾ, ਇਸ ਚੀਜ਼ ਦਾ ਵਾਅਦਾ
ਅੱਛਾ ਰਮਨ ਜੀ, ਤੁਹਾਡੇ ਤੇ ਵੀ ਕਈ ਸਵਾਲ ਚੁੱਕੇ ਗਏ ਸਨ।
ਉਹ ਅੱਜ ਉਹ ਖਤਮ ਹੋ ਗਿਆ।